ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਕਹਿੰਦੇ ਵੀ ਸ਼ਹਿਰ ਲੌਂਗੋਵਾਲ, ਤਹਿਸੀਲ ਵੀ ਬਾਈ ਹੋਰਾਂ ਦੀ ਲੌਂਗੋਵਾਲ ਆ ਤੇ ਜ਼ਿਲ੍ਹਾ ਹੈਗਾ ਸੰਗਰੂਰ। ਪੰਜਾਬ ਦਾ ਸਭ ਤੋਂ ਵੱਡਾ ਪਿੰਡ ਹੀ ਹੋਊਗਾ ਮੇਰੇ ਹਿਸਾਬ ਨਾਲ ਲੌਂਗੋਵਾਲ। ਗਾਵਾਂ ਕਾਫੀ ਗਿਣਤੀ 'ਚ ਦਿਖਾ ਦਾਂਗੇ, ਦਸ ਤੋਂ ਬਾਰਾਂ, ਤੇ ਜਿਹੜਾ ਰੇਟ ਆ, ਰੇਟ ਬਾਈ ਦਾ ਹੋਊਗਾ ਤਕਰੀਬਨ ਤਕਰੀਬਨ ਚਾਲੀ ਬਿਆਲੀ ਤੋਂ ਲਾ ਕੇ ਪੰਜਾਹ ਪਚਵੰਜਾ ਹਜ਼ਾਰ ਤੱਕ ਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਬੱਚੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਸੈਂਟੀ ਫਿਰ, ਹੋਰ ਕਿਵੇਂ ਆ?
ਹਾਂ, ਠੀਕ ਠਾਕ ਜੀ, ਵਧੀਆ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ।
ਹਾਂਜੀ, ਚੜ੍ਹਦੀ ਕਲਾ ਜੀ।
ਉਹ ਬੰਦਾ ਭਗਤ ਆ ਸੈਂਟੀ, ਖੈਰ ਕਮੈਂਟ ਵੀ ਆਏ ਦੇ, ਬੰਦਾ ਭਗਤ ਲੱਗਦਾ ਕਹਿੰਦੇ ਯਾਰ, ਗੜਬੜ ਨਾ ਕਰਦੀ, ਭਗਤੇ ਬਣ ਕੇ ਰਹੀਂ ਹੈ।
ਹੈ ਜੀ ਕਮੈਂਟ ਆਏ ਨਹੀਂ ਭਗਤੀ ਆਪਾਂ ਦਾ ਜੀ। ਨਾ ਨਾ, ਗੜਬੜ ਤਾਂ ਆਪਾਂ ਕਰਦੀ ਨਹੀਂ, ਗੜਬੜ ਤਾਂ ਆਪਾਂ ਕਦੇ ਵੀ ਨਹੀਂ ਕਰਦੇ ਜੀ, ਗੜਬੜਾ ਕੰਮ ਨਹੀਂ ਕਰਦੇ।
ਠੀਕ ਆ ਠੀਕ ਆ। ਜਿਹੜੀ ਜਿਹੜੀ ਛਵੀ ਬਣੀ ਹੋਈ ਆ ਹਨਾ, ਮੈਂ ਚਾਹੂੰਗਾ ਵੀ ਸੈਂਟੀ ਉਹਨੂੰ ਬਰਕਰਾਰ ਰੱਖੇ ਯਾਰ।
ਹਾਂਜੀ ਹਾਂ, ਨਾ ਨਾ, ਬਰਕਰਾਰ ਰੱਖਾਂਗੇ।
ਕਿਹੜੇ ਪਾਸੋਂ ਕਰਦੀ ਸੈਂਟੀ ਸ਼ੁਰੂ?
ਅੱਜ ਤਾਈ ਦੀ ਕਰ ਲਈ।
ਸੂਈਆਂ ਕਿੰਨੀਆਂ ਆਪਣੇ ਕੋਲ ਅੱਜ?
ਸੂਈ ਇੱਕ ਗਾਂ ਜੀ, ਬਾਕੀ ਗੱਭਣਾ।
ਇੱਕ ਸੂਈ, ਬਾਕੀ ਗੱਭਣ ਆ।
ਹਾਂਜੀ, ਸੱਤ ਕੰਮ।
ਗੱਭਣ ਲੈਣ ਦਾ ਤੁਹਾਨੂੰ ਇੱਕ ਫਾਇਦਾ ਦੱਸਦਾ ਨਾ, ਕਈ ਭਰਾਵਾਂ ਨੂੰ ਇਦਾਂ ਹੁੰਦਾ ਵੀ ਯਾਰ ਆਪਾਂ ਆਪਦੇ ਕੋਲੇ ਲਿਆ ਕੇ ਫੀਡ ਪਾ ਕੇ ਅੱਠ ਦਸ ਦਿਨ ਦੀ ਕੱਚੀ ਬੱਚੀ ਆਪਦੇ ਤਰੀਕੇ ਨਾਲ ਤਿਆਰ ਕਰ ਲਈਏ।
ਹਾਂਜੀ ਹਾਂ ਜੀ, ਆਪ ਤੇਰੇ ਤਿਆਰ ਹੋ ਜਾਂਦੇ। ਹਾਂਜੀ
ਇੱਕ ਫਾਇਦਾ ਹੋਰ ਹੁੰਦਾ ਵੀ ਉਹਨੂੰ ਬੱਚਾ ਲੱਗਣ ਦਾ ਖਤਰਾ ਨਹੀਂ ਰਹਿੰਦਾ, ਤੇ ਇੱਕ ਹੋਰ ਹੁੰਦਾ ਵੀ ਯਾਰ ਉਹਦੀ ਜੇਰ ਆਪਣੀ ਅੱਖਾਂ ਸਾਹਮਣੇ ਪੈ ਜਾਂਦੀ ਨਾ ਸੈਂਟੀ।
ਹਾਂ, ਅੱਖਾਂ ਸਾਹਮਣੇ ਪਏ ਜੀ। ਹਾਂਜੀ ਹਾਂ ਹਾਂ ਇਹੀ।
ਇਹਨਾਂ 'ਚ ਇਹੀ ਸਮੱਸਿਆ ਜ਼ਿਆਦਾ ਆਉਂਦੀ ਆ।
ਹਾਂਜੀ ਹਾਂ, ਸ਼ੁਰੂ ਤੋਂ ਕਰ ਲਈ।
ਕਰ ਲਈਏ ਸ਼ੁਰੂ ਇੱਥੋਂ? ਐ ਤੇ ਮਾਰ ਦੇ ਗਹਿਰੀ ਕੈਮਰਾ ਓਏ। ਸੁਭਾਅ ਦੀ ਵੀ ਠੰਡੀ ਸੀਲ ਆ ਗਈ ਬਿਲਕੁਲ, ਤੇ ਤਾਜੀ ਸੂਈ ਆ। ਸੂਈ ਕਦੋਂ ਆ ਸੈਂਟੀ ਇਹ?
ਇਹ ਕੱਲ੍ਹ ਰਾਤ ਸੂਈ ਹੈ ਜੀ।
ਕੱਲ ਰਾਤ ਦੀ। ਸੁਭਾਅ ਦੀ ਜਮੀ ਠੰਡੀ ਆ, ਥੱਲੇ ਬਿਠਾ ਲੈਂਦੀ ਆ।
ਹਾਂਜੀ, ਜਮਾ ਠੰਡੀ ਹੈ ਜੀ।
ਆ ਚਬਾਈ ਦੀ ਵੀ ਘੈਂਟ ਆ ਗਹਿਰੀ, ਦਿਖਾਈ ਓਏ, ਇਧਰਲੇ ਬੰਨੇ ਲਿਆ ਆ।
ਹਾਂਜੀ ਹਾਂ ਬਾਈ, ਕਿ ਮਰਜੀ। ਚਵਾਈ ਵੀ ਇੱਕ ਨੰਬਰ ਹੈ ਜੀ,
ਬਿਨਾਂ ਬੱਚੇ ਨੂੰ ਦੇਖ ਲੈ, ਚਬਾਈ ਚਬੂਈ ਵਾਲੇ ਦੀ ਚੱਬ ਕੱਢਦੀ ਵਗੀ ਜਾਂਦੀ ਆ।
ਜਮਾ ਠੰਡੀ ਹੈ ਨਾਰਮਲ ਜੀ, ਜਮਾ ਹੀ ਓਕੇ।
ਫੋਕੀ ਆ ਜਮਾ ਚਬਾਈ ਦੀ ਤਾਂ ਯਾਰ। ਚਬਾਈ ਦੀ ਬਾਈ ਤੋਂ ਤੁਸੀਂ ਅੱਖਾਂ ਮੀਚ ਕੇ ਲੈ ਜਾਓ। ਜੇ ਆਨਲਾਈਨ ਵੀ ਕਿਸੇ ਭਰਾ ਨੇ ਮੰਗਾਉਣੀ ਆ, ਆਨਲਾਈਨ ਵੀ ਮੰਗਾ ਸਕਦਾ। ਕੱਲ ਦੀ ਸੂਈ ਆ।
ਹਾਂ, ਕੱਲ੍ਹ ਸੂਈ, ਸੂਆ ਦੂਜਾ ਜੀ,
ਸੂਆ ਕਿਹੜਾ ਇਹਦਾ? ਤੋਰ ਖੋਲ ਕੇ। ਬੱਚਾ ਕੀ ਆ ਸੈਂਟੀ ਨਾਲ?
ਬੱਚਾ ਬੱਸਾ ਜੀ, ਤੋਰੀ।
ਆ ਨਾਲ ਆ ਗਿਆ ਮੇਲ ਕਾਫ। ਸੂਆ ਦੂਜਾ, ਕੱਲ ਦੀ ਸੂਈ ਆ ਤੇ ਬਾਡੀ ਵਾਲੇ ਪੱਖ ਤੋਂ ਵੀ ਚੰਗੀ ਆ। ਇਹ ਜਰਸੀ ਕ੍ਰੋਸ ਚ ਆ ਗਈ ਆ ਨਾ, ਆ ਗਈ ਕੱਦ ਕਾਠ ਵਾਲੀ, ਜਿਵੇਂ ਐਚ ਐਫ ਦਾ ਕੱਦ ਕਾਠ ਹੁੰਦਾ।
ਹਾਂ, ਜਰਸੀ ਕ੍ਰੋਸ ਚ ਆ ਗਈ, ਕੱਦ ਵਾਲੀ ਵਧੀਆ ਪੂਰੀ। ਹਾਂਜੀ, ਬੋਲੇ ਸਾਫ ਜਮਾ ਜੀ, ਬੋਲੇ ਸਾਫ।
ਬੋਲੇ ਚੋਂ ਸਾਫ ਹੈ। ਆ ਬੋਲੇ ਚੋਂ ਬਾਈ ਕਹਿੰਦਾ ਆਪਣੀ ਟਿੱਪ ਟਿੱਪ ਸਾਫ ਕਰੀ ਹੋਈ ਆ, ਥੋੜਾ ਬਹੁਤਾ ਛੱਡਿਆ ਹੋਇਆ ਕਿਉਂਕਿ ਬਿਲਕੁਲ ਸਾਫ ਵੀ ਨਹੀਂ ਕਰ ਸਕਦੇ ਹਨਾ।
ਹਾਂ, ਥੋੜੀ ਆ ਫਿਰ। ਹਾਂਜੀ, ਨਾ ਜਮਾ ਖਾਲੀ ਨਹੀਂ ਕਰੀ
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਕੱਲਾ ਕੱਲਾ ਥਣ ਰੱਖਦੀ ਆ ਤੇ ਆਰਡਰ ਵੀ ਸੋਹਣਾ ਰੱਖਦੀ ਆ। ਘੁਮਾ ਲਿਆ ਬਾਈ, ਐ ਨੂੰ ਲੈ ਚੱਲ ਇੱਧਰਲੇ ਬੰਨੇ, ਉਧਰ ਨੂੰ ਲੈ ਜਾ ਕਰ, ਉਧਰੋਂ ਕੇਰਾ ਡਬਲ ਗੇੜਾ ਕਢਾ ਲਿਆ ਕਰ।
ਇੱਧਰ ਲੈ।
ਲੰਬਾਈ ਵੀ ਚੰਗੀ ਆ ਤੇ ਕੱਦ ਵੀ ਚੰਗਾ, ਤੇ ਬਾਕੀ ਬਾਡੀ ਵਾਲੇ ਪੱਖ ਤੋਂ ਵੀ ਆਪਾਂ ਕਹਿ ਸਕਦੇ ਆ ਵੀ ਯਾਰ ਗਰਮੀ 'ਚ ਚੱਲਣ ਵਾਲੀਆਂ ਗਾਵਾਂ ਨੇ।
ਹਾਂਜੀ, ਬਾਈ ਨੂੰ ਦੁੱਧ ਬਹੁਤ ਹੋਈ।
ਜਿਵੇਂ ਭਰਾ ਆਪਾਂ ਗੱਲ ਕਰ ਲਈਏ ਵੀ ਮੱਝਾਂ ਤੇ ਜ਼ਿਆਦਾ ਪੈਸੇ ਨਹੀਂ ਇਨਵੈਸਟ ਕਰ ਸਕਦੇ ਹਨਾ, ਉਹ ਬਾਈ ਤੋਂ ਗਾਂ ਖਰੀਦ ਸਕਦੇ ਨੇ।
ਹਾਂਜੀ ਹਾਂਜੀ,
ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੋਊਗਾ ਕਿਉਂਕਿ ਕ੍ਰੋਸ ਪੰਚ ਆ ਗਈਆਂ ਤੇ ਸੁਭਾਅ ਦੀਆਂ ਠੰਡੀਆਂ ਸੀਲ ਨੇ।
ਸਵਾਦ ਠੰਡੀ ਜਮਾ ਜੀ, ਕਿਵੇਂ ਮਰਜ਼ੀ ਫਿਰ ਜੇ, ਜਮਾ ਕੁੰਜ
ਲੈ ਹੱਥ ਕੇਰਾਂ ਬਾਈ ਕਹਿੰਦਾ ਹੋਰ ਮਾਰ ਕੇ ਕਰਾ ਦੇਣਾ ਚੈੱਕ। ਤੇ ਮੇਨ ਗੱਲ ਆ ਜਿਹੜੀ ਨਾ ਯਾਰ, ਥੱਲੇ ਦੀ ਨਾ ਬੱਚੀ ਦੀ ਸਫਾਈ ਵਾਲੀ ਆ। ਇੱਥੋਂ ਦਿਖਾਈ ਗਰੀ, ਜਿਵੇਂ ਥਣਾ ਦਾ ਥਣਾ ਦਾ ਜਿਵੇਂ ਗੈਪ ਆ ਗਿਆ ਨਾ ਆਪਸ ਦੇ ਵਿੱਚ, ਸਾਈਡਾਂ ਤੋਂ ਗੈਪ ਆ ਗਿਆ।
ਫਿਕਸ ਲੇਵੇ ਦੀ ਹੈ ਜਮੀ। ਲੈ ਲੈ, ਧਾਰ ਤੁਰੂ ਜਮਾ ਓਕੇ ਜੀ।
ਨਹੀਂ ਤੁਹਾਨੂੰ ਪਤਾ ਵੀ ਬਿਨਾਂ ਬੱਚੇ ਤੋਂ ਗਾਵਾਂ ਬੈਠਣ ਨਹੀਂ ਦਿੰਦੀਆਂ। ਚੱਲ ਪਰੇਸ਼ਾਨ ਨਾ ਕਰ, ਕੋਈ ਗੱਲ ਨਹੀਂ।
ਹੂੰ ਹਾਂਜੀ।
ਧਾਰਾਂ ਆਪਾਂ ਇਹਦੀਆਂ ਦਿਖਾਤੀਆਂ। ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਜਮੀ ਹਾਂ ਨਾ ਪੰਜਾਹ ਹੀ ਦੇ ਦਾਂਗੇ ਜੀ, ਪੂਰੇ ਪੰਜਾਹ ਦੀ।
ਪੂਰੇ ਦੀ?
ਹਾਂਜੀ, ਐਵੇਂ ਕੋਈ ਪਚਵੰਜਾ ਨਹੀਂ, ਸੱਠ ਨਹੀਂ ਕੋਈ ਜੀ।
ਲੈ ਬਾਈ ਕਹਿੰਦਾ ਪੰਜਾਹ ਹਜ਼ਾਰ ਦੀ ਦੇ ਦਾਂਗੇ, ਆਫਰ ਵਾਲਾ ਸਿਸਟਮ ਆ।
ਹਾਂਜੀ।
ਦੁੱਧ ਕਿੰਨਾ ਕੁ ਪਾ ਦੂ ਸੰਟੀ?
ਦੁੱਧ ਪਾ ਦੂ ਪੰਦਰਾਂ ਸੌ ਲੀਟਰ ਜੀ। ਹਾਂ, ਪੰਦਰਾਂ ਤੋਂ ਪਾਰ ਪਾ ਦੂ ਜੀ।
ਪੰਦਰਾਂ ਕਿਲੋ ਹਨਾ। ਜੇ ਤੇਰਾਂ ਚੌਦਾਂ ਕਿਲੋ ਵੀ ਪਾਉਂਦੀ ਆ ਯਾਰ, ਪੰਜਾਹ ਹਜ਼ਾਰ ਚ ਮੱਝ ਵਰਗਾ ਦੁੱਧ ਆ ਇਹਦਾ।
ਉਹ ਵੀ ਮੱਝਾਂ ਵਰਗੇ ਜੀ, ਮੱਝ ਨਾਲ ਦੁੱਧ ਹੈ।
ਤੇਰਾਂ ਚੌਦਾਂ ਵਾਲੀ ਮੱਝ ਮਾਰਕੀਟ 'ਚ ਪਤਾ ਕਰ ਲਿਓ, ਐ ਮੰਨ ਲਓ ਵੀ ਇਹਦੇ ਨਾਲੋਂ ਦੁੱਗਣੇ ਰੇਟ 'ਚ ਤਾਂ ਹੈਗੀ ਹੀ ਹੈਗੀ ਆ, ਢਾਈ ਗੁਣਾ ਰੇਟ 'ਚ ਵੀ ਮਿਲੂਗੀ ਬਾਈ ਹਨਾ।
ਹਾਂਜੀ, ਤਿੱਗਣੇ ਚ ਹੋਊ ਜੀ। ਹਾਂ ਜੀ, ਢਾਈ ਗੁਣਾ ਜੀ। ਹਾਂਜੀ, ਢਾਈ ਗੁਣਾ ਜੀ।
ਤੇ ਦੁੱਧ ਵੀ ਲੰਬਾ ਟਾਈਮ ਦਿੰਦੀਆਂ ਮੱਝਾਂ ਨਾਲੋਂ ਇਹ। ਤੇ ਹੁਣ ਮਾਰਦੇ ਕਰੀ ਦੋ ਨੰਬਰ ਵਾਲੀ ਤੇ ਇਹ ਵੀ ਕ੍ਰੋਸ 'ਚ ਆ ਗਈ।
ਹਾਂਜੀ, ਇਹ ਵੀ ਕ੍ਰੋਸ ਆ ਗਈ ਤੋਰੀ ਸੀ।
ਤੋਰ ਬਾਈ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿਹੜਾ?
ਇਹਦਾ ਦੂਜਾ ਜੀ,
ਦੂਜਾ ਸੂਆ। ਇਹ ਕਿੰਨੇ ਕੁ ਦਿਨ ਕੱਢਦੀ ਆ ਸੈਂਟੀ?
ਇਹ ਵੀ ਇਹ ਲੈ ਜੂ ਹਫ਼ਤਾ ਵਾਲੇ ਜੀ, ਅੱਠ ਤੋਂ ਦਸ ਦਿਨ।
ਇੱਕ ਹਫ਼ਤਾ ਹਫ਼ਤਾ ਦਸ ਦਿਨ ਕੱਢ ਦੂਗੀ ਹਨਾ।
ਹਾਂਜੀ, ਹਾਂ ਲੈ ਜੂ ਜੀ।
ਸੂਆ ਆ ਗਿਆ ਦੂਜਾ ਤੇ ਆ ਗਈ ਇਹ ਵੀ ਕ੍ਰੋਸ, ਇਹ ਵੀ ਆਪਾਂ ਕਹਿ ਸਕਦੇ ਹਾਂ ਵੀ ਜਰਸੀ ਕ੍ਰੋਸ ਦੇ ਵਿੱਚ ਹੀ ਆ ਗਈ।
ਇਹ ਵੀ ਕ੍ਰੋਸ ਜਰਸੀ ਆ ਗਈ। ਹਾਂ, ਜਰਸੀ ਕ੍ਰੋਸ ਆ ਗਈ ਜੀ।
ਹਾਂ, ਇੱਕ ਗੱਲ ਹੋਰ ਆ ਵੀ ਗਾਵਾਂ ਨੇ ਜਿੰਨੀਆਂ ਕੁ ਬਾਈ ਕੋਲੇ ਥੱਲੇ ਦੀਆਂ ਸਾਰੀਆਂ ਸਾਫ਼ ਨੇ, ਥਣ ਦਾ ਸਾਈਜ਼ ਆ ਗਿਆ ਮੁੱਠੀ ਵਾਲਾ, ਇਧਰਲੇ ਬੰਨੇ ਘੁਮਾ ਦੀ ਬਾਈ।
ਹਾਂ, ਸਾਰੇ ਜੀ।
ਤੇ ਗਰਮੀ 'ਚ ਇਹ ਚੱਲਣ ਵਾਲੀਆਂ ਨੇ, ਇਹਨਾਂ ਨੂੰ ਚਾਹੇ ਧੁੱਪੇ ਬੰਨਦੇ ਯਾਰ, ਧੁੱਪ 'ਚ ਵੀ ਖੜੀਆਂ ਰਹਿਣਗੀਆਂ।
ਹਾਂ, ਕਿੱਥੇ ਬੰਨੀ ਜਾਓ, ਕੋਈ ਚੱਕਰ ਨਹੀਂ ਜੀ।
ਧੁੱਪ ਧੁੱਪ ਗਰਮੀ ਸਰਦੀ ਸਾਰਾ ਕੁਝ ਝੱਲਣਗੀਆਂ ਤੇ ਆਰਡਰ ਰੱਖਣਗੀਆਂ ਫਿਕਸ ਫਿਕਸ, ਜੇ ਟੁੱਟਵੇਂ ਲੇਵੇ ਦਾ ਪਸ਼ੂ ਨਹੀਂ ਹੈਗਾ ਕੋਈ ਵੀ।
ਹਾਂਜੀ,
ਤੇ ਕੱਦ ਇਹਦਾ ਆ ਗਿਆ, ਆਪਾਂ ਕਹਿ ਸਕਦੇ ਹਾਂ ਵੀ ਦਰਮਿਆਨੀ ਹਾਈਟ 'ਚ ਆ ਗਈ, ਕਿਉਂਕਿ ਇੱਕ ਨੰਬਰ ਵਾਲੀ ਹੈ ਜਿਹੜੀ ਉਹਦੀ ਹਾਈਟ ਥੋੜਾ ਜ਼ਿਆਦਾ, ਉਹਦੇ ਮੁਕਾਬਲੇ ਥੋੜੀ ਜਿਹੀ ਦਰਮਿਆਨੀ ਲੱਗੂਗੀ।
ਦਰਮਿਆਨੀ। ਹਾਂਜੀ, ਉਹ ਤਾਂ ਵੱਧ ਹੈ। ਇਹ ਵੀ ਠੰਡੀ ਸੀ ਲਾਈ ਬਹੁਤ ਪਰ
ਸੁਭਾਅ ਦੀ ਇਹ ਵੀ ਠੰਡੀ, ਹੱਥ ਮਰਵਾਉਂਦੀ ਆ ਨਾ।
ਠੰਡੀ ਜਮਾ ਜੀ, ਜਮਾ ਹੀ ਕਿ ਮਰ ਤੇਰੀ ਹੈ।
ਆ ਝੋਲ ਵੀ ਚੰਗੀ ਪਈ ਆ ਤੇ ਦਿਨ ਹਜੇ ਕੱਢ ਦੂਗੀ।
ਚੋਲ ਚੰਗੀ ਹੈ ਜੀ।
ਇਹਦੇ ਸੈਂਟੀ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹ ਦੇ ਦਾਂਗੇ ਜਮੀ ਹਾਂ ਨਾ ਚੁਤਾਲੀ ਹਜ਼ਾਰ ਦੀ।
ਚੁਤਾਲੀ ਦੀ।
ਹਾਂਜੀ, ਮਾਨ ਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ? ਠੀਕ ਹੈ ਗੱਲ, ਮਾਨਤਾਨ ਬਾਈ ਕਹਿੰਦਾ ਉਹ ਚ ਹੋ ਜੂਗਾ।
ਹਾਂਜੀ ਹਾਂਜੀ, ਦੁੱਧ ਇਹ ਵੀ ਪਾ ਦੂ ਪੰਦਰਾਂ ਸੌ ਲੀਟਰ ਜੀ।
ਠੀਕ ਹੈ ਗੱਲ। ਤੇ ਹੁਣ ਮਾਰ ਗਰੀ ਤਿੰਨ ਨੰਬਰ ਵਾਲੀ ਦੇ, ਪਹਿਲਾਂ ਹੀ ਖੜੀ ਦਾ ਆਰਡਰ ਕੁਆਲਿਟੀ ਦਿਖਾ ਦੇ ਗਾਂ ਵਾਲੇ ਵੱਲੋਂ, ਥਣ ਦਾ ਸਾਈਜ਼।
ਇਹ ਜਰਸੀ ਆ ਗਈ ਜੀ।
ਆਏ ਆ ਗਈ ਜਰਸੀ ਦੇ ਵਿੱਚ, ਥਣ ਦਾ ਸਾਈਜ਼ ਇਹ ਵੀ ਸੋਹਣਾ ਰੱਖਦੀ ਆ ਤੇ ਮੱਥੇ 'ਚ ਟੋਆ ਵੀ ਆ ਗਿਆ ਤੇ ਅੱਖ ਵੀ ਜਰਸੀ ਵਾਲੀ ਆ।
ਹਾਂਜੀ,
ਤੋਰੋ ਬਾਈ ਖੋਲ ਕੇ। ਇਹ ਵੀ ਮੀਡੀਅਮ ਹਾਈਟ 'ਚ ਆ ਗਈ, ਜਿੱਦਾਂ ਜਰਸੀ ਦੀ ਹਾਈਟ ਹੁੰਦੀ ਆ।
ਤੋਰ ਦੀ। ਹਾਂਜੀ,
ਤੇ ਇੱਕ ਗੱਲ ਹੋਰ ਦੱਸਦਾ ਨਾ, ਜਿਹੜਾ ਚੋਬਰ ਤੋਰਦਾ ਉਹਦੇ ਹਿਸਾਬ ਨਾਲ ਆਈਡੀਆ ਨਾ ਲਾ ਲਿਓ, ਉਹ ਤਾਂ ਛੇ ਤੋਂ ਬਾਹਰ ਹੀ ਹੋਊਗਾ।
ਉਹਦਾ ਕੱਦ ਵੱਡਾ ਜੀ।
ਹਾਂ, ਇਹਦਾ ਕੱਦ ਕਾਠ ਦਾ ਚੋਬਰ ਦਾ ਛੇ ਤੋਂ ਬਾਹਰ ਹੋਊਗਾ, ਕਿਤੇ ਇਹਦੇ ਹਿਸਾਬ ਨਾਲ ਆਈਡੀਆ ਲਾ ਲਓ, ਇਹਦੇ ਕੋਲ ਤਾਂ ਸਾਰੀਆਂ ਛੋਟੀਆਂ ਲੱਗਣਗੀਆਂ।
ਹਾਂਜੀ, ਹੂੰ ਇਹ ਛੋਟੀ ਲੱਗਣੀ ਜੀ।
ਇਹਦਾ ਸੂਆ ਕਿਹੜਾ ਦੱਸਿਆ?
ਇਹਦਾ ਦੂਜਾ ਜੀ।
ਕਿੰਨੇ ਦਿਨ ਕੱਢਦੀ ਆ?
ਇਹ ਲੈ ਜੂ ਹਫ਼ਤਾ ਜੀ।
ਹਾਂ, ਪੰਜ ਪੰਜ ਚਾਰ ਦਿਨ ਲੈ ਜੂਗੀ ਹਨਾ।
ਹਾਂ, ਪੰਜ ਚਾਰ ਦਿਨ ਕੱਢ ਕੱਢ ਜੇ, ਹਫ਼ਤਾ ਕੱਢ ਜੀ, ਨਹੀਂ ਪੰਜ ਚਾਰ ਦਿਨ ਤਾਂ ਕੱਢ ਜੂਗਾ ਜੀ।
ਹਾਂ, ਕਾਫੀ ਜੇ ਕਲਰ ਚ ਆ ਗਈ ਨਾ ਬਾਈ।
ਹਾਂਜੀ,
ਹਾਂ, ਇਹ ਆ ਗਈ ਕਾਫੀ ਕਲਰ ਚ। ਜਿਵੇਂ ਤੁਹਾਨੂੰ ਥੱਲੇ ਦੀ ਸਫਾਈ ਦੱਸੀ ਆ, ਉਹ ਹਰੇਕ ਜਾਨਵਰ ਦੀ ਮਿਲੂ, ਉਹ ਰੇਟ ਉਹਦਾ ਚਾਹੇ ਛੋਟਾ ਚਾਹੇ ਵੱਡਾ, ਕਿਉਂਕਿ ਮੇਨ ਕੁਆਲਿਟੀ ਹੈ ਪਸ਼ੂ ਦੀ ਥੱਲੇ ਦੀ ਹੁੰਦੀ ਆ।
ਹਾਂ, ਸਫਾਈ ਥੱਲੇ ਬਹੁਤ ਹੈ।
ਆਰਡਰ ਕੁਆਲਿਟੀ ਦੀ, ਆਰਡਰ ਦੀ ਸ਼ੇਪ ਦੀ ਗੱਲ ਕਰ ਲਈਏ ਬਾਈ, ਥਣ ਦੇ ਸਾਈਜ਼ ਦੀ ਗੱਲ ਕਰ ਲਈਏ, ਕਿਉਂਕਿ ਪਸ਼ੂ ਆਪਾਂ ਨੂੰ ਹਰੇਕ ਕਿਸਮ ਦਾ ਦਿਖਾਉਣਾ ਪੈਂਦਾ, ਕਿਉਂਕਿ ਗਾਹਕੀ ਯਾਰ ਹਰੇਕ ਕਿਸਮ ਦੀ ਆ।
ਬੰਦ।
ਜਿੱਦਾਂ ਛੋਟੇ ਰੇਟ ਵਾਲੇ ਭਰਾਵਾਂ ਦੇ ਫੋਨ ਵੀ ਬਹੁਤ ਆਉਂਦੇ ਆ ਵੀ ਯਾਰ ਅਕਸਰ ਤੁਸੀਂ ਵੱਡੇ ਰੇਟ ਦੀਆਂ ਗਾਵਾਂ ਦਿਖਾਉਂਦੇ ਹੋ, ਛੋਟੇ ਰੇਟ ਵਾਲੀ ਵੀ ਦਿਖਾਇਆ ਕਰੋ।
ਹਾਂਜੀ,
ਤੇ ਸਫਾਈ ਦਿਖਾ ਕਰੀ ਇਹਦੀ ਲਾ ਕੇ ਨੇੜੇ, ਕਿੰਨੀ ਸਫਾਈ ਆ ਥੱਲੇ। ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਕੱਲਾ ਕੱਲਾ।
ਠੰਡੀ ਹੈ ਵੀ।
ਇਹਦੇ ਕਿੰਨੇ ਪੈਸੇ ਲੈ ਲਾਂਗੇ ਸੰਟੀ?
ਇਹ ਦੇ ਦਾਂਗੇ ਪੰਤਾਲੀ ਹਜ਼ਾਰ ਦੀ।
ਇਹ ਪੰਤਾਲੀ ਦੀ ਹੋ ਜੂ ਮਾਨਤਾਨੇ ਚ।
ਹਾਂਜੀ, ਮਾਨ ਤਾਨ ਹਾਂ ਹੋ ਜੀ ਮਾੜਾ ਮੋਟਾ ਜੀ
ਠੀਕ ਹੈ ਗੱਲ, ਜਿਵੇਂ ਆ ਜੋੜੇ ਹੀ ਲੈਣਾ ਹੋਵੇ ਕਿਸੇ ਭਰਾ ਨੇ।
ਕਰਦੇ ਹਾਂ ਮਾਨ ਤਾਨ ਜੀ, ਠੀਕ ਵੀ ਕਰਦੇ
ਠੀਕ ਹੈ ਗੱਲ, ਜੋੜੇ ਚ ਬਾਈ ਕਹਿੰਦਾ ਕਰ ਦਾਂਗੇ। ਹੁਣ ਮਾਰ ਕਰੀ ਚਾਰ ਨੰਬਰ ਵਾਲੀ ਤੇ ਕੈਮਰਾ, ਤੋਰ ਬਾਈ ਖੋਲ ਕੇ।
ਆ ਗਈ, ਖੋਲ ਦੋ।
ਆ ਨੇੜੇ ਹੀ ਰਿਹਾ ਕਰ, ਨਾਲ ਦੀ ਨਾਲ ਤੋਰ ਦਿਆ ਕਰ।
ਇਹ ਕਿਹੜੀ ਕੰਪਨੀ ਚ ਆ ਗਈ?
ਇਹ ਜਰਸੀ ਸਾਹੀਵਾਲ ਦਾ ਕ੍ਰੋਸ ਆ ਗਈ।
ਸਾਹੀਵਾਲ ਚ ਆ ਗਈ ਹੈ ਨਾ।
ਹਾਂਜੀ ਹਾਂ, ਜਰਸੀ ਸਾਹੀਵਾਲ ਆ ਗਈ।
ਆ ਇਹ ਸਾਹੀਵਾਲ ਚ ਆ ਗਈ। ਉਹ ਝੋਲਾ ਥੱਲੇ ਚੰਗਾ ਰੱਖਦੀ ਆ ਨਾ।
ਹਾਂਜੀ ਹਾਂ, ਚੰਗਾ ਦੁੱਧ ਦੇ ਦੂ ਵੀਹ ਤੋਂ ਪਾਰ ਜੀ ਇਹ।
ਆ ਝੋਲੀ ਥੱਲਿਓਂ ਬਹੁਤ ਚੰਗੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਹੋਊਗੀ।
ਹਾਂਜੀ,
ਚਵਾਈ ਇਹਦੀ ਤਾਂ ਸੈਂਟੀ ਰੁੱਗ ਰੁੱਗ ਦੀ ਹੈ ਨਾ, ਕਿਉਂਕਿ ਇਹ ਤਾਂ ਵਪਾਰੀ ਸੱਜਣ ਦਾ ਚੇਪਾ ਲਾਉਣ ਵੇਲੇ ਦੇਖ ਲੈਂਦਾ।
ਚਵਾਈ ਜਮਾ ਇੱਕ ਨੰਬਰ। ਹਾਂਜੀ, ਨਾ ਨਾ, ਚਵਾਈ ਚੀਚੀ ਵਰਗੀ ਇਹਦੇ ਜੀ।
ਆ ਜਿਹੜੇ ਭਰਾ ਸ਼ੌਕੀਨ ਹੁੰਦੇ ਆ ਨਾ ਵੀ ਸਾਹੀਵਾਲ ਬੈੜ ਲੈਣੀ ਆ, ਤੇ ਲੈਣੀ ਵੀ ਦਰਮਿਆਨੀ ਹਾਈਟ 'ਚ ਆ, ਹਾਈਟ ਵੀ ਦਰਮਿਆਨੀ ਆ, ਪਰ ਸ਼ਾਈਨਿੰਗ ਬਹੁਤ ਆ ਇਹਦੇ ਪਿੰਡੇ 'ਚ।
ਹਾਂਜੀ,
ਜਿਵੇਂ ਆਪਾਂ ਗੱਲ ਕਰ ਲਈਏ ਵੀ ਚੰਗੀ ਖੁਰਾਕ ਨਾਲ ਪਲੀ ਹੋਈ ਆ, ਸ਼ਾਈਨਿੰਗ ਵਾਲੀ ਬੈੜ ਹੈ। ਸੁਭਾਅ ਦੀ ਕਿਵੇਂ ਸੈਂਟੀ?
ਸੁਭਾਅ ਵੀ ਠੰਡੀ ਹੈ ਸੁਭਾਅ ਦੀ।
ਮਹਾ ਕਈ ਵਾਰੀ ਸਾਹੀਵਾਲ ਗਰਮ ਹੁੰਦੇ ਆ ਬੰਦੇ, ਇਹ ਸ਼ਿਕਾਇਤ ਹੁੰਦੀ ਹੈ ਇਹਨਾਂ ਦੀ।
ਨਾ ਨਾ, ਇਹ ਠੰਡੀ ਹੈ ਸੁਭਾਅ ਦੀ ਜਮਾ ਜੀ।
ਹੱਥ ਮਾਰ ਕੇ ਚੈੱਕ।
ਨਾ ਨਾ, ਕੋਈ ਸ਼ਿਕਾਇਤ ਨਹੀਂ ਆਪਣਾ, ਉਹੀ ਗਾਂ ਹੀ ਲੈਂਦੇ ਆਪਾਂ ਜੀ।
ਉਹ ਠੰਡੀ ਬੜੀ ਆ ਕਰੀ ਇਹਦਾ। ਓਏ ਦਿਖਾਈ ਯਾਰ ਇੱਥੋਂ ਆਹ ਚੀਜ਼ ਦਿਖਾ ਇਹਦੀ,
ਠੰਡੀ ਹੈ ਤੇ ਲੈ ਜਾਓ ਅੱਠ ਤੋਂ ਦਸ ਦਿਨ ਜੀ, ਬਣੂ ਬਹੁਤ ਹੀ।
ਬਣੂਗੀ ਬਹੁਤ। ਉਹ ਸੁਭਾਅ ਦੀ ਆ ਗਈ ਬਿਲਕੁਲ ਠੰਡੀ। ਲੈ ਆ ਇਹਦਾ ਚੇਪਾ ਹੀ ਆਉਂਦਾ ਹੋਊਗਾ ਇਹਦਾ। ਲੈ
ਲੈ ਜਾਓ ਅੱਠ ਦਸ ਦਿਨ ਜੀ।
ਚੇਪੇ ਵਾਲਾ ਕੰਮ ਹੀ ਆ, ਅੱਠ ਦਸ ਦਿਨ ਲੈ ਜੂਗੀ ਤੇ ਬਣੂ ਬਹੁਤ ਥੱਲਿਓਂ ਇਹ।
ਹਾਂਜੀ,
ਜਿਹੜੇ ਹਿਸਾਬ ਨਾਲ ਇਹਦੀ ਝੋਲ ਆ ਨਾ, ਆਰਡਰ ਬਣਾਊਗੀ ਅੱਗੇ ਪਿੱਛੇ ਦਾ।
ਬਣੂ ਤਾਂ ਬਹੁਤ। ਹਾਂਜੀ,
ਇਹਦਾ ਰੇਟ ਕੀ ਰਹੂਗਾ ਸੈਂਟੀ ਸਾਹੀਵਾਲ ਦਾ?
ਇਹ ਦੇ ਦਾਂਗੇ ਬਵੰਜਾ ਹਜ਼ਾਰ ਦੀ।
ਬਵੰਜਾ ਦੀ।
ਹਾਂਜੀ,
ਹਾਂ, ਜਿਹੜੇ ਭਰਾਵਾਂ ਦੇ ਖਾਸ ਤੌਰ ਤੇ ਨਾ ਡਿਮਾਂਡ ਹੁੰਦੀ ਆ ਸਾਹੀਵਾਲ ਦੀ, ਕੇਰਾਂ ਤੁਹਾਨੂੰ ਫੇਰ ਦਿਖਾ ਦਿੰਦੇ ਹੱਥ ਮਾਰ ਕੇ ਵੀ ਗਰਮੀ ਵਾਲਾ ਕੰਮ ਨਹੀਂ ਹੈਗਾ ਇਹ 'ਚ, ਜਮੀ ਠੰਡੀ ਆ।
ਨਾ ਗਰਮ ਗੁਰਮ ਨਹੀਂ ਜੀ।
ਹੋਰ ਬਾਈ ਅਗਲੇ ਨੰਬਰ ਵਾਲੀ ਵੀ ਖੋਲ ਕੇ।
ਆਹ ਤੋਰ ਦੇ।
ਇਹਦਾ ਕਿਹੜਾ ਨੰਬਰ ਆ ਗਿਆ ਸੈਂਟੀ? ਇਹ ਆ ਗਈ ਮੇਰਾ ਖਿਆਲ ਆ ਸਾਹੀਵਾਲ ਚਾਰ ਤੇ ਆ ਗਈ, ਇਹ ਪੰਜ ਨੰਬਰ ਤੇ ਨਾ ਆ।
ਪੰਜ ਨੰਬਰ ਤੇ ਆ ਗਈ। ਹਾਂਜੀ,
ਹੁਣ ਤੋਰ ਦੇ ਪੰਜ ਨੰਬਰ ਵਾਲੀ, ਨੰਬਰ ਮੁਤਾਬਕ ਗੱਲਬਾਤ ਕਰ ਲਿਓ।
ਪੰਜ ਨੰਬਰ।
ਸ਼ਾਈਨਿੰਗ ਏਜ ਵੀ ਬਹੁਤ ਆ, ਸ਼ਾਈਨਿੰਗ ਵਾਲੀ ਆ ਗਈ। ਤੇ ਬਾਕੀ ਇਹ ਰੰਗ ਪਸੰਦ ਵੀ ਕਰਿਆ ਜਾਂਦਾ ਹਨਾ।
ਹਾਂ, ਇਹ ਗਰਮੀ ਵਾਲਾ ਰੰਗ ਹੈ ਜੀ, ਬਾਕੀ ਹਰੇਕ ਗਾਹਕ ਪਸੰਦ ਕਰਦੇ ਨੇ ਜੀ।
ਤੇ ਆਰਡਰ ਚੌੜਾ ਰੱਖੂ ਸੈਂਟੀ ਹੈ ਨਾ,
ਆਰਡਰ ਤਾਂ ਬਣੂ ਵਾਲੇ ਲੈ ਜੀ ਹਫ਼ਤਾ ਵਾਲੇ ਜੀ।
ਚੰਗੀ ਬਣੂ ਥੱਲਿਓਂ, ਰੱਖੂ ਨਾਲ ਲੱਗਮਾ ਨਾ।
ਨਾ ਬਹੁਤ ਬੜੇ ਬਣ। ਹਾਂਜੀ ਹਾਂ
ਤੇ ਗਾਵਾਂ 'ਚ ਮੇਰਾ ਖਿਆਲ ਆ ਫਿਕਸ ਜੀ ਆਰਡਰ ਕਾਮਯਾਬ ਆ ਬਾਈ ਹੈ ਨਾ।
ਹਾਂ, ਫਿਕਸ ਜੀ।
ਹਾਂ, ਇਹ ਵੀ ਥੋੜਾ ਜਰਸੀ 'ਚ ਆ ਗਈ ਹੈ ਨਾ।
ਹਾਂ, ਜਰਸੀ ਆ ਗਈ ਜੀ।
ਇਹਦਾ ਸੂਆ ਕਿਹੜਾ ਸੈਂਟੀ?
ਇਹਦਾ ਦੂਜਾ ਜੀ।
ਕਿੰਨੇ ਦਿਨ ਕੱਢੂਗੀ ਇਹ?
ਇਹ ਲੈ ਜੂ ਹਫ਼ਤਾ ਜੀ ਵਾਲੇ।
ਇੱਕ ਹਫਤਾ।
ਹਾਂ, ਅੱਠ ਤੋਂ ਦਸ ਦਿਨ ਲੈ ਜੀ।
ਸੁਭਾਅ ਦੀ ਕਿਵੇਂ ਸੈਂਟੀ?
ਸੁਭਾਅ ਵੀ ਠੰਡੀ ਹੈ ਜੀ।
ਠੰਡੀ ਆ ਵੀ?
ਹਾਂਜੀ,
ਹਾਂ, ਸੁਭਾਅ ਦੀ ਬਾਈ ਕਹਿੰਦਾ ਇਹ ਵੀ ਠੰਡੀ ਸੀਲ ਆ ਗਈ।
ਸੁਭਾਅ ਜੀ ਬਹੁਤ ਠੰਡੀ ਹੈ ਜੀ।
ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੇ ਨਾ। ਜਿਵੇਂ ਜਿਵੇਂ ਨਾ ਇਹ ਅੱਗੇ ਤਿਆਰ ਹੋਊਗੀ ਭਾਈ ਨਾ ਨਾ ਉਵੇਂ ਉਵੇਂ ਜਿਹੜਾ ਗੈਪ ਆ ਇਹ ਨਾ, ਆਹ ਚੀਜ਼ ਐ ਬਲ ਕੱਢ ਜੂਗੀ ਇੱਥੋਂ, ਐ ਗੈਪ ਬਣਾ ਲੂਗੀ ਥਣਾਂ ਦਾ।
ਹਾਂਜੀ ਬਣ ਹਾਂ, ਤਿਆਰ ਹੋਈ ਜਾਂ ਐਂ ਕੱਢੀ ਜਾਊ। ਹਾਂਜੀ,
ਇਹਦਾ ਸੈਂਟੀ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹ ਦੇ ਦਾਂਗੇ ਜਮੀ ਹਾਂ ਨਾ ਬਿਆਲੀ ਹਜ਼ਾਰ ਦੀ।
ਪੂਰੇ ਦੀ।
ਹਾਂ, ਬਿਆਲੀ ਜੀ।
ਆਏ ਬਾਈ ਕਹਿੰਦਾ ਹੋ ਜੂਗੀ ਪੂਰੇ ਬਿਆਲੀ ਹਜ਼ਾਰ ਦੀ।
ਹਾਂਜੀ
ਦੁੱਧ ਜੇ ਬਾਰਾਂ ਦੀ ਚੌਦਾਂ ਕੁ ਕਿਲੋ ਦੇ ਗੇੜ ਇਹ ਤੇਰਾਂ ਚੌਦਾਂ ਲੀਟਰ ਪਾ ਦੂਗੀ ਹਨਾ।
ਹਾਂ, ਤੇਰਾਂ ਚੌਦਾਂ ਲੀਟਰ ਦੇ ਦੂ, ਦੇ ਦੂ ਨਾਰਮਲ ਜੀ।
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਦੇ, ਪਹਿਲਾਂ ਥਣ ਦੇ ਸਾਈਜ਼ ਦੀ ਮਾਰ ਉਹਦੇ ਕੈਮਰਾ ਉੱਥੋਂ ਦਿਖਾ।
ਦਿਖਾ ਦੇ।
ਚਵਾਈ ਇਹਦੀ ਰੁੱਗ ਰੁੱਗ ਦੀ ਹੋਊ। ਆ ਇਹ ਵੀ ਬਾਈ ਸਾਹੀਵਾਲ ਚ ਗਈ ਹੈ ਨਾ।
ਹਾਂ, ਇਹ ਸਾਹੀਵਾਲ ਚ ਆ ਗਈ।
ਆ ਇਹ ਵੀ ਸਾਹੀਵਾਲ ਚ ਗਈ। ਇਹ ਆ ਗਈ ਮੇਰਾ ਖਿਆਲ ਆ ਛੇਵੇਂ ਨੰਬਰ ਤੇ ਨਾ।
ਛੇ ਨੰਬਰ ਜੀ।
ਤੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਸੈਂਟੀ?
ਇਹਦਾ ਸੂਆ ਹੋਊ ਤੀਜਾ ਜੀ।
ਤੀਜਾ?
ਹਾਂ, ਤੀਜਾ ਸੂਆ।
ਨਹੀਂ, ਵਪਾਰੀਆਂ ਕੋਲੇ ਮਾਂ ਹੁੰਦੀ ਨਹੀਂ ਦੂਜੇ ਤੋਂ ਵੱਡੀ।
ਨਾ ਨਾ, ਤੀਜਾ ਸੂਆ ਜੀ।
ਹੈਗੀ ਆਪਣੇ ਕੋਲੇ?
ਹੈ ਆਪਣੇ ਹਾਂ ਹੈਗੀ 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 ਆਪਾਂ ਝੂਠ ਨਹੀਂ।
ਆਪਣੇ ਕੋਲ ਹੈਗੀ ਬਾਈ ਕਹਿੰਦਾ, ਆਪਣੇ ਕੋਲ ਹੈਗੀ ਆ ਕਹਿੰਦਾ।
ਹਾਂਜੀ,
ਕਈ ਸੱਜਣ ਮੰਨ ਜਾਂਦੇ ਨੇ, ਕਈ ਮੰਨਦੇ ਨਹੀਂ ਹਨਾ।
ਨਾ ਨਾ, ਆਪਾਂ ਨੇ ਕਹਿੰਦੇ ਪਿਓਰ ਦੂਜਾ ਤੀਜਾ ਸੂਆ ਜੀ।
ਨਾ ਠੀਕ ਹੈ ਗੱਲ।
ਹੂੰ
ਥਣ ਦਾ ਸਾਈਜ਼ ਸੋਹਣਾ ਤੇ ਬਾਕੀ ਆਰਡਰ ਵੀ ਸੋਹਣਾ ਬਣਾਊਗੀ।
ਹਾਂ, ਇਹ ਆਰਡਰ ਇਹ ਲੈ ਜੂ ਅੱਠ ਤੋਂ ਦਸ ਦਿਨ ਜਾਵੇ।
ਕਿੰਨੇ ਕੁ ਦਿਨ ਕੱਢੂ ਸੈਂਟੀ ਇਹ? ਅੱਠ ਤੋਂ ਦਸ ਦਿਨ।
ਹਾਂਜੀ,
ਕਿੰਨੀ ਕੀ ਰਿਪੋਰਟ ਆਈ ਦੁੱਧ ਦੀ?
ਇਹ ਰਿਪੋਰਟ ਹੈਗਾ ਪੰਦਰਾਂ ਲੀਟਰ ਦੀ ਪਹਿਲਾਂ ਜੀ ਇਹਦੀ ਪਿਛਲੇ ਸੂਏ ਦੀ।
ਪੰਦਰਾਂ ਦੀ, ਚੌਦਾਂ ਮੰਨ ਕੇ ਲੈ ਜੇ ਭਰਾ ਕੋਈ ਵੀ।
ਹਾਂਜੀ ਹਾਂ, ਚੌਦਾਂ ਪੰਦਰਾਂ ਲੀਟਰ ਦੇ ਦੂ ਖੁੱਲਾ।
ਇਹਦਾ ਰੇਟ ਸੈਂਟੀ?
ਇਹ ਦੇ ਦਾਂਗੇ ਪੰਤਾਲੀ ਹਜ਼ਾਰ ਦੀ ਜੀ।
ਪੰਤਾਲੀ ਚ ਮਾਨਤਾ ਨਹੀਂ ਇਹਦਾ ਫਿਰ ਕਰ ਦਿਆਂਗੇ।
ਮਾਨ ਤਾਨ ਕਰ ਦਾਂਗੇ ਜੀ।
ਜੇ ਦੋ ਦੋਨੇ ਸਾਹੀਵਾਲਾਂ ਇਕੱਠੀਆਂ ਬਾਗੀਆਂ
ਹਾਂ, ਮਾਨ ਤਾਨ ਵੱਧ ਕਰ ਦਾਂਗੇ ਆਪਾਂ ਜੀ।
ਆ ਦੋਵਾਂ ਚੋਂ ਬਾਈ ਕਹਿੰਦਾ ਕਰ ਦਾਂਗੇ। ਤੇ ਹੁਣ ਮਾਰਦੇ ਗੈਰੀ ਜਰਸੀ ਤੇ ਆ ਗਈ ਮੇਰਾ ਖਿਆਲ ਆ ਸੱਤ ਨੰਬਰ ਤੇ।
ਸੱਤ ਨੰਬਰ ਜੀ।
ਤੋਰ ਚੋਬਰਾ ਖੋਲ ਕੇ ਇੱਕ ਲਾਸਟ ਤੇ ਜਰਸੀ ਦਿਖਾਉਂਗਾ ਤੋਹਫਾ।
ਤੋਰ ਦੇ ਵੀ। ਹਾਂਜੀ।
ਇਹ ਦੋਨੇ ਜਰਸੀ ਦੇ ਵਿੱਚ ਆ ਗਈਆਂ, ਚੰਗੀਆਂ ਨੇ ਫੁੱਲ ਦੋਨੇ, ਤੇ ਸ਼ਾਈਨਿੰਗ ਵੀ ਫੁੱਲ ਹੈ ਇਹਦੀ ਬਾਡੀ ਦੇ ਵਿੱਚ,
ਹੌਲੀ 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 ਬਈ।
ਐਕਟਿਵ ਆ ਪੂਰੀ। ਇਹਦਾ ਸਨੀ ਆ ਤੇਰਾ ਨਾਮ ਸੈਂਟੀ, ਇਹਦਾ ਸੂਆ ਕਿਹੜਾ ਬਾਈ?
ਇਹਦਾ ਭਲੂਣੀ ਹੈ ਜੀ।
ਪਹਿਲਾ।
ਹਾਂ, ਪਹਿਲਾਂ ਨਹੀਂ ਸੂਈ ਤਾਂ।
ਕਿੰਨੇ ਦਿਨ ਕੱਢੂਗੀ?
ਇਹ ਲੈ ਜੂ ਹਲੇ ਅੱਠ ਤੋਂ ਦਸ ਦਿਨ ਜੀ।
ਝੋਲ ਬਹੁਤ ਆ ਨਾ,
ਹਾਂ, ਬਣੂ ਬਣੂ ਬਹੁਤ ਹੀ।
ਬਣੂਗੀ ਸੋਹਣੀ। ਤੇ ਬਾਕੀ ਆ ਗਈ ਜਰਸੀ, ਜਿੱਦਾਂ ਭਰਾ ਕਹਿੰਦੇ ਆ ਬੋਦੀ ਵਾਲੀ ਜਰਸੀ ਆ ਗਈ।
ਹਾਂ, ਬੋਦੀ ਵਾਲੀ ਪਿਓਰ ਜਰਸੀ ਹੈ ਜੀ।
ਅੱਖ ਆ ਗਈ ਮੋਟੀ ਤੇ ਕੱਦ ਕਾਠ ਵੀ ਜਰਸੀ ਵਾਲਾ ਆ ਗਿਆ, ਤੇ ਹੈਗੀ ਆ ਪੂਰੀ ਜੇ ਗੱਲ ਕਰ ਲਈਏ ਐਕਟਿਵ, ਐਕਟਿਵ ਆ ਗਈ ਪੂਰੀ।
ਕੱਦ ਵਧੀਆ ਜੀ। ਹਾਂਜੀ।
ਠੰਡੀ ਸੀਲੀ ਹੋਊ ਵੀ ਆ।
ਹਾਂ, ਠੰਡੀ ਸੀ ਲੈ ਤੂੰ ਵੀ।
ਸੁਭਾਅ ਦੀਆਂ ਤਕਰੀਬਨ ਸਾਰੀ ਗਾਵਾਂ ਠੰਡੀਆਂ, ਜਿੰਨੀਆਂ ਕੁ ਬਾਈ ਕੋਲ ਆਪਾਂ ਦਿਖਾਈਆਂ ਨੇਗੀਆਂ, ਹੱਥ ਮਰਵਾਉਂਦੀਆਂ, ਸੁਭਾਅ ਦੀਆਂ ਠੰਡੀਆਂ ਸੀਲ ਨੇ।
ਸੁਭਾਅ ਦੀ ਠੰਡੀ ਬਹੁਤ। ਹਾਂਜੀ, ਸੁਭਾਅ ਦੀ ਬਹੁਤ ਠੰਡੀ ਹੈ ਜੀ।
ਇਹਦੇ ਸੈਂਟੀ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹ ਦੇ ਦਾਂਗੇ ਪੰਤਾਲੀ ਹਜ਼ਾਰ ਦੀ।
ਪੰਤਾਲੀ ਦੀ। ਇਹ ਚੋਂ ਮਾਨਤਾਨ ਕਰ ਦੇ ਯਾਰ, ਹੈ ਕਿੰਨਾ ਕਰ ਦਾਂਗੇ ਇਹ ਚੋਂ?
ਹਾਂਜੀ, ਮਾਨਦਾਨ ਕਰ ਦਾਂਗੇ ਤੇ ਬਹੁਤ। ਹਾਂਜੀ, ਕਰ ਦਾਂਗੇ। ਇਹ 'ਚੋਂ ਦੋ ਹਜ਼ਾਰ ਰੁਪਏ ਛੱਡ ਦਾਂਗੇ।
ਪੰਤਾਲੀ ਚੋਂ ਤਰਤਾਲੀ ਦੀ ਦੇ ਦਾਂਗੇ ਨਾ।
ਹਾਂਜੀ, ਦੋ ਹਜ਼ਾਰ ਤਰਤਾਲੀ ਦੀ ਬੱਸੀ ਦੇ ਦਾਂਗੇ।
ਤੇ ਹੁਣ ਕਹਿ ਰਹੀ ਆ ਆ ਜਰਸੀ ਤੇ ਮਾਰ ਕੈਮਰਾ ਯਾਰ, ਐਂਡ ਤੇ ਜ਼ਰੂਰ ਦਿਖਾਈ ਆ ਤੁਹਾਨੂੰ, ਪਰ ਦਿਖਾਤਾ ਤੁਹਾਨੂੰ ਤੋਹਫਾ ਫਿਰ ਜਮੀ ਐਂਡ ਤੇ।
ਹਾਂ, ਖੋਲ ਵੀ।
ਰੰਗ ਰੁੰਗ ਵਾਲਾ ਚੰਗਾ ਜਰਸੀ ਦਾ, ਇਹ ਗੱਲ ਕਰ ਲਈਏ ਬਾਹਲੀ ਡਿਮਾਂਡ ਆਏ ਰੰਗ ਦੀ ਅੱਜ ਕੱਲ, ਡਿਮਾਂਡ ਬਹੁਤ ਆ ਗਈ ਇਹਦੀ।
ਹਾਂ, ਇਹ ਡਿਮਾਂਡ ਬਹੁਤ ਹੈ ਰੰਗ ਦੀ।
ਤੇ ਆ ਗਈ ਕੱਦ ਕਾਠ ਵਾਲੀ, ਚੰਗੀ ਆ ਗਈ। ਸੂਆ ਇਹਦਾ ਮੈਨੂੰ ਪਹਿਲਾਂ ਹੀ ਲੱਗਦਾ ਯਾਰ, ਹੈ ਸੁਭਾਅ ਦੀ ਵੀ ਠੰਡੀ ਆ ਨਾ।
ਸੂਆ ਭਲੂਣਾ ਜੀ, ਪਹਿਲਾਂ ਨਹੀਂ ਸੂਈ। ਠੰਡੀ ਆ, ਹਾਂਜੀ, ਕੱਚੀ ਕੱਚੀ ਤਾਂ ਹੈ ਥੋੜੀ ਜੀ।
ਆ ਸੂਆ ਪਹਿਲਾ, ਦਿਨ ਕਿੰਨੇ ਕੱਢੂ ਬਾਈ?
ਹੂੰ ਦਿਨ ਲੈ ਜੂ ਦਸ ਤੋਂ ਬਾਰਾਂ ਜੀ।
ਸ਼ਾਈਨਿੰਗ ਵਾਲੀ ਆ ਗੈਰੀ ਇਹਦੀ ਬਾਡੀ 'ਚ, ਗੋਲ ਗੋਲ ਵਾਲੀ ਆ ਉੱਤੋਂ, ਨਾਲੇ ਕੱਦ ਕੁੱਦ ਨਾ ਐਵੇਂ ਐਵੇਂ ਨੌਕਰੀ ਬਸ਼ੇਰੀ ਹੁੰਦੀ ਆ ਨਾ, ਉਦਾਂ ਦੀ ਗੱਲਬਾਤ ਹੈ ਇਹਦੀ।
ਸਾਰੇ ਪਾ ਚੰਗੀ ਹੈ ਜੀ।
ਸ਼ਕੀਨ ਵਾਲੀ ਆ ਗਈ ਯਾਰ, ਸ਼ਕੀਨ ਆ ਗਈ ਫੁੱਲ। ਇੱਥੇ ਰੋਕੀ ਮਾੜੀ ਜੀ, ਇੱਥੇ ਮਾਰ ਗੈਰੀ ਇਹਦੀ ਫੇਸ ਕੁਆਲਿਟੀ ਦੇ ਕੈਮਰਾ ਓਏ।
ਖੜਾ ਲੈ ਬਈ,
ਹਾਂ ਇੱਥੋਂ ਕਰਾ ਚੈੱਕ। ਆ ਲਿਆ ਬਾਈ, ਐਨੂੰ ਲਿਆ ਲਿਆ। ਬਾਡੀ 'ਚ ਸ਼ਾਈਨਿੰਗ ਵੀ ਫੁੱਲ ਆ ਤੇ ਜਾਨ ਜੂਨ ਵਾਲੀ ਵੀ ਕੋਈ ਕਮੀ ਨਹੀਂ ਹੈਗੀ। ਰੋਕੀ ਬਾਈ ਇੱਥੇ ਮਾੜੀ ਜੀ, ਇੱਥੇ ਰੋਕ ਲਾ।
ਖੜਾ ਲੈ ਬਈ।
ਸੁਭਾਅ ਕਰਾ ਦਈਏ ਚੈੱਕ ਕਿਵੇਂ ਇਹਦਾ। ਸੁਭਾਅ ਦੀ ਠੰਡੀ ਆ ਨਾ, ਦੰਦ ਤਾਂ ਨਹੀਂ ਦੇਖੇ ਨੇ?
ਨਾ ਠੰਡੀ ਹੈ ਜਮਾ ਸੁਭਾਅ ਦੀ ਤਾਂ। ਨਾ, ਦੰਦ ਨਹੀਂ ਦੇਖੇ ਜੀ।
ਹੋਊ ਮੇਰੇ ਹਿਸਾਬ ਨਾਲ ਦੰਦਾਂ ਸੀ ਹਨਾ।
ਦੰਦਾਂ 'ਚ ਹੀ ਹੋਊ ਜੀ, ਚੌਕੀ ਹੋਊ ਜੀ।
ਹਾਂ ਤੇ ਗੋਲ ਪਈ ਆ ਬਾਡੀ ਬੂਡੀ ਦੀ ਵੀ, ਤੇ ਕੱਦ ਇਹਦਾ ਕੱਦ ਕਾਠ ਵੀ ਚੰਗਾ ਆ ਗਿਆ, ਕੱਦ ਵੀ ਫੁੱਲ ਆ ਗਿਆ।
ਸਾਰੇ ਪਾਸੇ ਚੰਗੀ ਹੈ ਜੀ ਬਸ। ਕੱਦ ਹੀ ਬਹੁਤ ਹੈ ਜੀ।
ਤੇ ਆ ਇਹ ਪੰਜਾਬ ਵਾਲੀ ਜਰਸੀ ਗਈ ਵੱਡੀ ਆ, ਲੈ ਚੱਲ ਇਹਨੂੰ।
ਹਾਂ, ਵੱਡੀ ਪੰਜਾਬ ਵਾਲੀ, ਹਾਂ। ਹੋਰ ਲਾ ਵੀ।
ਕਿੰਨੇ ਦਿਨ ਦੱਸਿਆ ਇਹਦੇ ਸੈਂਟੀ?
ਇਹ ਦਸ ਤੋਂ ਬਾਰਾਂ ਦਿਨ ਜੀ।
ਦਸ ਬਾਰਾਂ ਦਿਨ ਪਾ ਦੂਗੀ ਪੰਦਰਾਂ ਪਲੱਸ ਹੈ, ਪੰਦਰਾਂ ਸੋਲਾਂ ਇਹਨੂੰ ਦੇਣਾ ਚਾਹੀਦਾ ਯਾਰ ਹਨਾ।
ਹਾਂ, ਦਸ ਤੋਂ ਬਾਰਾਂ ਦਿਨ ਜੀ। ਮੌਜ ਨਾਲ ਜੀ ਪਾ ਦੂ ਜੀ, ਦੇ ਦੂ ਪੰਦਰਾਂ ਦਾ ਜੀ। ਨਾ ਦੇਊ ਜੀ ਪੰਦਰਾਂ ਦਾ ਘੱਟੋ ਘੱਟ, ਵੱਧ ਸਕਦੀ ਪਾ ਦੇ।
ਹਾਂ ਪੰਦਰਾਂ ਸੋਲਾਂ ਇਹਨੂੰ ਦੇਣਾ ਚਾਹੀਦਾ ਵੀ ਵੱਧ ਭਾਵੇਂ ਦੇ ਦੇ, ਕੱਦ ਕੁੱਦ ਵੀ ਬਹੁਤ ਆ ਇਹ ਯਾਰ, ਸ਼ਕੀਨ ਸ਼ਕੂਨ ਵੀ ਬਹੁਤ ਆ ਹਨਾ।
ਹਾਂ ਹਾਂ, ਸਿਰ ਆਈ ਜਾਮਾ ਜੀ ਸਕੀਮ।
ਇਹਦਾ ਰੇਟ ਕੀ ਰਹੂਗਾ?
ਇਹ ਦੇ ਦਾਂਗੇ ਬਵੰਜਾ ਹਜ਼ਾਰ ਦੀ ਜੀ, ਸਿਰਫ ਬਵੰਜਾ ਹਜ਼ਾਰ ਦੀ।
ਸਿਰਫ ਕਮਾਲ ਕਰਤੀ ਜਮੀ।
ਹਾਂਜੀ, ਕੋਈ ਪਚਵੰਜਾ ਨਹੀਂ, ਸੱਠ ਨਹੀਂ। ਹਾਂਜੀ, ਨਾ ਨਾ, ਮ ਨਹੀਂ ਮੁੱਕਰਦੇ ਨਾ, ਦੇ ਦਾਂਗੇ, ਦੇ ਦਾਂ ਦੇਵਾਂ, ਪਰ ਇੱਕ ਦੋ ਨਾ ਚੀਜ਼ ਆਈ ਕਹਿੰਦਾ ਅਗਲਾ ਵੀ ਦਸ ਦਿਨਾਂ ਨੂੰ ਦਿਓ ਤਿਆਰ ਕਰਕੇ, ਉਹ ਚੀਜ਼ ਨਹੀਂ ਹੋਊ ਜੀ।
ਦੇਖ ਲਾ ਕਿਤੇ ਬਾਅਦ ਚੋਂ ਨਾ ਮੁੱਕਰ ਜੀ ਵੀਡੀਓ ਤੋਂ ਵੀ ਮੈਂ ਬਵੰਜਾ ਦੀ ਇਹ ਦੰਦਾ ਨਹੀਂ ਹੈ। ਠੀਕ ਆ ਗੱਲ ਆ। ਬਾਈ ਕਹਿੰਦਾ ਅੱਜ ਤੇ ਕੱਲ ਵਾਲਾ ਰੇਟ ਆ ਬਵੰਜਾ ਹਜ਼ਾਰ, ਜਿਹੜਾ ਅੱਜ ਤੇ ਕੱਲ ਲੈ ਗਿਆ ਲੈ ਗਿਆ ਹਨਾ, ਕਿਤੇ ਮਹਾ ਤਿਆਰ ਹੋਈ ਤੋਂ ਨਹੀਂ।
ਹਾਂ, ਦੋ ਦਿਨਾਂ ਦਾ। ਹਾਂਜੀ ਹਾਂਜੀ, ਕਿਤੇ ਅਗਲਾ ਤਿਆਰ ਹੋਈ ਤਾਂ ਕਹੇ ਸਾਨੂੰ ਦੇ ਹੁਣ।
ਬਾਈ ਕਹਿੰਦਾ ਬਵੰਜਾ ਦੀ ਹੋਣੀ ਹੋਊਗੀ, ਬਵੰਜਾ ਦੀ ਵੀਡੀਓ ਅਪਲੋਡ ਹੋਣ ਤੋਂ ਬਾਅਦ ਚੌਵੀ ਘੰਟਿਆਂ 'ਚ ਉਦੋਂ ਬਾਅਦ ਵਾਲਾ ਰੇਟ ਬਾਈ ਕਹਿੰਦਾ ਜਦੋਂ ਤਿਆਰ ਹੋ ਗਈ ਆਪਣੇ ਘਰੇ ਤਾਂ ਹੋਰ ਹੋਊਗਾ ਹਨਾ।
ਹਾਂਜੀ ਹਾਂਜੀ, ਹਾਂ, ਤਿਆਰ ਰੇਟ ਵਧੀਆ ਜਾਊ। ਹਾਂ, ਉਹ ਰੇਟ ਹੋਰ ਹੋਊ।
ਆ ਨੰਬਰ ਬੋਲ ਦੇ ਸੈਂਟੀ ਤੇਰਾ।
ਨੰਬਰ ਛਿਆਸੀ ਨੌ ਸੌ ਤਰਾਨਵੇਂ ਜੀ, ਜ਼ੀਰੋ ਸਤਾਸੀ ਸੋਲਾਂ, ਸੌ ਤਰਾਨਵੇਂ ਜ਼ੀਰੋ ਸਤਾਸੀ ਸੋਲਾਂ।
ਹਾਂਜੀ, ਛਿਆਸੀ ਨੌ ਸੌ ਤਰਾਨਵੇਂ ਜ਼ੀਰੋ ਸਤਾਸੀ ਸੋਲਾਂ। ਤੇ ਗਾਵਾਂ ਤੁਹਾਨੂੰ ਦਿਖਾਤੀਆਂ ਅੱਠ ਤੋਂ ਦਸ ਬਾਈ ਕੋਲੇ, ਸਾਰੇ ਭਾਅ ਦਿਖਾਤੇ ਚਾਲੀ ਬਿਆਲੀ ਤੋਂ ਲਾ ਕੇ ਪੰਜਾਹ ਬਵੰਜਾ ਤੱਕ ਦੇ, ਤੇ ਗਾਵਾਂ ਭਾਅ ਦੇ ਹਿਸਾਬ ਨਾਲ ਚੰਗੀਆਂ ਸਾਰੀਆਂ। ਬਾਕੀ ਜਿਹੜੇ ਭਰਾ ਨੂੰ ਇਹਨਾਂ 'ਚ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।